ਹਾਂਜੀ ਸਰ ਜੀ ਮਾਮਲਾ ਹਾਂਜੀ ਮਾਨਯੋਗ ਡੀਜੀਪੀ ਪੰਜਾਬ ਐਸਐਸਪੀ ਕਬੂਤ ਖਲਾ ਮੈਡਮ ਅਤਲਾ ਗੁੱਟਾ ਆਈਪੀਐਸ ਉਹਨਾਂ ਦੇ ਦਿਸ਼ਾ ਨਿਰਦੇਸ਼ ਦੇ ਉੱਪਰ ਜਿਹੜੇ ਮਾੜੇ ਅੰਸਰ ਹੈ ਨਸ਼ਾ ਤਸਕਰਾਂ ਦੇ ਖਿਲਾਫ ਮੁਹਿੰਮ ਚਲਾਈ ਗਈ ਹੈ ਅ ਅੱਜ ਫਗਵਾੜਾ ਪੁਲਿਸ ਨੂੰ ਉਸੇ ਲੜੀ ਦੇ ਵਿੱਚ ਬਹੁਤ ਅੱਛੀ ਸਫਲਤਾ ਹਾਸਲ ਹੋਈ ਹੈ ਡੀਐਸਪੀ ਫਗਵਾੜਾ ਉਹਨਾਂ ਦੇ ਸੁਪਰਵਾਈਜ਼ਨ ਦੇ ਵਿੱਚ ਐਸ ਐਚਓ ਸਿਟੀ ਔਰ ਇਨਚਾਰਜ ਪੀਸੀਆ ਵੱਲੋਂ ਇੱਕ ਜੁਆਇੰਟ ਨਾਕਾਬੰਦੀ ਕੀਤੀ ਗਈ ਸੀ ਦੋ ਸ਼ੱਕੀ ਨੌਜਵਾਨਾਂ ਦੀ ਚੈਕਿੰਗ ਕਰਨ ਉਪਰੰਤ ਉਹਨਾਂ ਦੇ ਕੋਲੋਂ 10 ਕਿਲੋ ਗਾਂਜਾ ਰਿਕਵਰ ਹੋਇਆ ਹੈ ਇਸ ਉਪਰੰਤ ਐਫ ਆਈ ਆਰ ਨੰਬਰ 252 ਅੰਡਰ ਰਿਲੇਵੈਂਟ ਸੈਕਸ਼ਨਸ ਆਫ ਐਨ ਡੀ ਪੀ ਐਸ ਰਜਿਸਟਰ ਕੀਤੀ ਗਈ ਹੈ ਦੋ ਦੋਸ਼ੀ ਜਿਨ੍ਹਾਂ ਦੀ ਗ੍ਰਿਫਤਾਰੀ ਨੇ ਉਹਨਾਂ ਦਾ ਵੇਰਵਾ ਵਾਈਜ਼ ਪ੍ਰਕਾਰ ਹੈ ਰਕੇਸ਼ ਕੁਮਾਰ ਪੁੱਤਰ ਗੋਰੀ ਸ਼ਰਕਰ ਇਹ ਭਰਾਇਆ ਥਾਣੇ ਦਾ ਰਹਿਣ ਵਾਲਾ ਹੈ ਔਰ ਦਿਨੇਸ਼ ਮੰਡਲ ਜਿਹੜਾ ਕਿ ਬਿਹਾਰ ਦਾ ਰਹਿਣ ਵਾਲਾ ਹੈ ਇਹਨਾਂ ਪਾਸੋਂ ਜਿਹੜੀ ਰਿਕਵਰੀ ਹੋਈ ਹੈ ਇਹਦੇ ਅੱਗੇ ਫਾਰਵਰਡ ਬੈਕਵਰਡ ਲਿੰਕੇਜਸ ਵੀ ਇਨਵੈਸਟੀਗੇਸ਼ਨ ਅੱਗੇ ਫਰਦਰ ਕੀਤੀ ਜਾ ਰਹੀ ਹੈ ਜੀ ਤੇ ਬਹੁਤ ਅੱਛੀ ਰਿਕਵਰੀ ਥਾਣਾ ਸਿਟੀ ਨੇ ਕਰੀ ਹੈ ਤੇ ਇਸ ਦੇ ਨਾਲ ਹੀ ਅਸੀਂ ਆਮ ਲੋਕਾਂ ਨੂੰ ਵੀ ਅਪੀਲ ਕਰਦੇ ਹਾਂ ਕਿ ਸਾਨੂੰ ਵੱਧ ਤੋਂ ਵੱਧ ਇਨਫੋਰਮੇਸ਼ਨ ਨਸ਼ਾ ਤਸਕਰਾਂ ਦੇ ਜਿਹੜੀ ਹੈਗੀ ਉਹਦੇ ਰਿਗਾਰਡਿੰਗ ਦਿਓ ਸਾਡੀਆਂ ਲਗਾਤਾਰ ਜਿਹੜੀਆਂ ਸੰਪਰਕ ਕਮੇਟੀਆਂ ਜਾਂ ਮੀਟਿੰਗਸ ਚੱਲ ਰਹੀਆਂ ਨੇ ਤੇ ਪਬਲਿਕ ਦੇ ਸਹਿਯੋਗ ਨਾਲ ਅਸੀਂ ਨਸ਼ਾ ਨੂੰ ਜਿਹੜਾ ਹੈ ਕਿ ਠੱਲ ਪਾਉਣ ਦੀ ਕੋਸ਼ਿਸ਼ ਕਰ ਰਹੇ ਹਾਂ ਉਮੀਦ ਹੈ ਕਿ ਸਾਨੂੰ ਤੁਹਾਡੇ ਵੱਲੋਂ ਕੋਆਪਰੇਸ਼ਨ ਮਿਲੇ ਧੰਨਵਾਦ